ਦਿਨਾਂ ਦਾ ਮੇਲਾ ਕਾਤੋਂ ਫੁੱਲਿਆ ਫਿਰਦਾ ਏ, ਹੁਸਨ ਜਵਾਨੀ ਅੰਦਰ ਰੱਬ ਨੂੰ ਭੁੱਲਿਆ ਫਿਰਦਾ ਏ।
ਉਹ ਢਲ ਜਾਵਣਗੇ ਨਖਰੇ ਇੱਕ ਦਿਨ ਅੱਖ ਮਸਤਾਨੀ ਦੇ, ਸਦਾ ਸ਼ੌਂਕ ਨਹੀਂ ਰਹਿਣੇ ਮਿੱਤਰਾ ਚੜੀ ਜਵਾਨੀ ਦੇ।
ਚਾਰ ਦਿਨਾਂ ਦਾ ਮੇਲਾ ਕਾਤੋਂ ਫੁੱਲਿਆ ਫਿਰਦਾ ਏ, ਹੁਸਨ ਜਵਾਨੀ ਅੰਦਰ ਰੱਬ ਨੂੰ ਭੁੱਲਿਆ ਫਿਰਦਾ ਏ।
ਉਹ ਢਲ ਜਾਵਣਗੇ ਨਖਰੇ ਇੱਕ ਦਿਨ ਅੱਖ ਮਸਤਾਨੀ ਦੇ, ਸਦਾ ਸ਼ੌਂਕ ਨਹੀਂ ਰਹਿਣੇ ਮਿੱਤਰਾ ਚੜੀ ਜਵਾਨੀ ਦੇ।
ਜੋਬਨ ਲੰਘਿਆ ਚੜੀ ਜਵਾਨੀ ਕਦਰਾਂ ਬਦਲ ਗਈਆਂ, ਟੇਢੀ ਅੱਖ ਨਾਲ ਝਾਕੇ ਤੇ ਹੁਣ ਨਜ਼ਰਾਂ ਬਦਲ ਗਈਆਂ।
ਉਹ ਤੂੰ ਕੀ ਜਾਣੇ ਜ਼ਖਮ ਬੁਰੇ ਅੱਖੀਆਂ ਦੀ ਕਹਾਣੀ ਦੇ, ਸਦਾ ਸ਼ੌਂਕ ਨਹੀਂ ਰਹਿਣੇ ਮਿੱਤਰਾ ਚੜੀ ਜਵਾਨੀ ਦੇ।
ਕਰ ਕਰ ਟਿਚਰਾਂ ਲੰਘਦਾ ਏ ਨਿਤ ਬੁੱਢਿਆਂ ਫੇਰਿਆਂ ਨੂੰ, ਆਪਣੀ ਅਕਲ ਤੋਂ ਛੋਟਾ ਸਮਝੇ ਕੁੱਲ ਵਡੇਰਿਆਂ ਨੂੰ।
ਉਹ ਸਭ ਨੂੰ ਸਮਝੇ ਮੂਰਖ ਚੜਿਆ ਟਾਕ ਸ਼ੈਤਾਨੀ ਤੇ, ਸਦਾ ਸ਼ੌਂਕ ਨਹੀਂ ਰਹਿਣੇ ਮਿੱਤਰਾ ਚੜੀ ਜਵਾਨੀ ਤੇ।
ਸ਼ੀਸ਼ੇ ਦੇ ਵਿੱਚ ਮੁੜ ਮੁੜ ਵੇਖੇ ਸੂਰਤ ਸੋਹਣੀ ਨੂੰ, ਰੀਝਾਂ ਨਾਲ ਸ਼ਿੰਗਾਰੀ ਫਿਰਦਾ ਮਨ ਦੀ ਮੋਹਣੀ ਨੂੰ।
ਉਹ ਸੂਰਤ ਚੋਂ ਪੈਣ ਭੁਲੇਖੇ ਦਿਲ ਦੇ ਜਾਨੀ ਦੇ, ਸਦਾ ਸ਼ੌਂਕ ਨਹੀਂ ਰਹਿਣੇ ਮਿੱਤਰਾ ਚੜੀ ਜਵਾਨੀ ਤੇ।
ਕਦੇ ਯਾਦ ਨਹੀਂ ਕਰਦਾ, ਕਦੇ ਯਾਦ ਨਹੀਂ ਕਰਦਾ ਬਹਿ ਨੇਕੀ ਦੇ ਵਾਕਿਆਂ ਨੂੰ, ਨਾਲ ਰੋਬ ਦੇ ਖਾਂਦਾ ਤੇ ਨਿਤ ਘੂਰੇ ਮਾਪਿਆਂ ਨੂੰ।
ਉਹ ਵੇਲਾ ਬੈਠਾ ਗਿਣਦਾ ਰਹਿੰਦਾ ਮਣਕੇ ਗਾਨੀ ਦੇ, ਸਦਾ ਸ਼ੌਂਕ ਨਹੀਂ ਰਹਿਣੇ ਮਿੱਤਰਾ ਚੜੀ ਜਵਾਨੀ ਤੇ।
ਸਿਖਰ ਦੁਪਹਿਰ ਜਵਾਨੀ ਦੀ ਏ ਆਖਰ ਟਲ ਜਾਊਗੀ, ਰੀਝਾਂ ਨਾਲ ਸ਼ਿੰਗਾਰੀ ਸੂਰਤ ਕਬਰੀ ਰੁਲ ਜਾਊਗੀ।
ਉਹ ਮਿਟ ਜਾਵਣਗੇ ਨਕਸ਼ੇ ਜੱਗ ਤੋਂ ਮੂਲ ਨਿਸ਼ਾਨੀ ਦੇ, ਸਦਾ ਸ਼ੌਂਕ ਨਹੀਂ ਰਹਿਣੇ ਮਿੱਤਰਾ ਚੜੀ ਜਵਾਨੀ ਤੇ।
ਤੇਰੀ ਖਾਤਰ ਦਸਵੇਂ ਗੁਰ ਨੇ ਸਭ ਕੁਝ ਵਾਰ ਦਿੱਤਾ, ਨਿੱਕੀਆਂ ਨਿੱਕੀਆਂ ਜਿੰਦਾਂ ਦੇ ਸਿਰ ਮੈਲ ਉਸਾਰ ਦਿੱਤਾ।
ਉਹ ਫੜ ਵੇਖੀ ਇਤਿਹਾਸ ਕਿਤੇ ਪੁੱਤਰਾਂ ਦੇ ਦਾਨੀ ਦੇ, ਸਦਾ ਸ਼ੌਂਕ ਨਹੀਂ ਰਹਿਣੇ ਮਿੱਤਰਾ ਚੜੀ ਜਵਾਨੀ ਤੇ।
ਤਵਾਰੀਖ ਜੋ ਪੜ੍ਹ ਲੈ, ਤਵਾਰੀਖ ਜੋ ਪੜ੍ਹ ਲੈ ਕਿੱਸੇ ਗਦਰੀ ਬਾਬਿਆਂ ਦੇ, ਭਗਤ ਸਿੰਘ ਤੇ ਰਾਜਗੁਰੂ ਸੁਖਦੇਵ ਮਾਪਿਆਂ ਦੇ।
ਹੋ ਕੈਸ਼ ਤਾਂ ਆਪਾਂ ਲਾ ਕੇ ਬਣ ਗਏ ਪੁੰਜ ਕੁਰਬਾਨੀ ਦੇ, ਸਦਾ ਸ਼ੌਂਕ ਨਹੀਂ ਰਹਿਣੇ ਮਿੱਤਰਾ ਚੜ੍ਹੀ ਜਵਾਨੀ ਦੇ।
ਸਰਹੱਦਾਂ ਦੀ ਰਾਖੀ ਕੀਤੀ ਵੀਰ ਜਵਾਨਾਂ ਨੇ, ਮਿੱਟੀ ਵਿੱਚੋਂ ਸੋਨਾ ਕੱਢਿਆ ਵੇ ਕਿਸਾਨਾਂ ਨੇ।
ਹੋ ਸਾਇੰਸ ਨੇ ਪੈਰ ਟਿਕਾਲੇ ਉੱਤੇ ਚੜ੍ਹੇ ਅਸਮਾਨੀ ਦੇ, ਸਦਾ ਸ਼ੌਂਕ ਨਹੀਂ ਰਹਿਣੇ ਮਿੱਤਰਾ ਚੜ੍ਹੀ ਜਵਾਨੀ ਦੇ।
ਛੱਡ ਨਸ਼ਿਆਂ ਦਾ ਖਹਿੜਾ, ਛੱਡ ਨਸ਼ਿਆਂ ਦਾ ਖਹਿੜਾ, ਜ਼ਿੰਦਗੀ ਸਵਰਗ ਬਣਾਉਣੀ ਜੇ। ਸੋਹਣੇ ਦੇਸ਼ ਪੰਜਾਬ ਦੀ ਜੱਗ ਤੇ ਸ਼ਾਨ ਵਧਾਉਣੀ ਜੇ।
ਹੋ ਭਾਗੋ ਵਾਲੀਆ ਛੱਡ ਦੇ ਕਾਰਜ ਧਰਮ ਦੀ ਹਾਨੀ ਦੇ, ਸਦਾ ਸ਼ੌਂਕ ਨਹੀਂ ਰਹਿਣੇ ਮਿੱਤਰਾ ਚੜ੍ਹੀ ਜਵਾਨੀ ਦੇ। ਸਦਾ ਸ਼ੌਂਕ ਨਹੀਂ ਰਹਿਣੇ ਮਿੱਤਰਾ ਚੜ੍ਹੀ ਜਵਾਨੀ ਦੇ। ਹੋ।